ਇਸ ਵੇਲੇ ਦੇ ਕੁਝ ਖਾਸ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਲੋਕ ਸਭਾ ਚੋਣਾਂ 2024 ਦੀਆਂ ਗੱਲ ਕਰੀਏ ਤਾਂ ਜਿਸ ਸੀਟ ਤੇ ਸਭ ਤੋਂ ਜ਼ਿਆਦਾ ਲੋਕਾਂ ਦੀ ਨਜ਼ਰ ਹੈ, ਉਹ ਹੈ ਖਡੂਰ ਸਾਹਿਬ ਲੋਕ ਸਭਾ ਸੀਟ। ਅਤੇ ਦੱਸ ਦਈਏ ਕਿ ਅਮ੍ਰਿਤਪਾਲ ਸਿੰਘ ਜੋ ਕਿ ਆਜ਼ਾਦ ਤੌਰ ਤੇ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਦੇ ਕਾਗਜ਼ ਸਵੀਕਾਰ ਕਰਨ ਦੀ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਤੋਂ ਬਾਅਦ ਕਿ ਉਹਨਾਂ ਦੇ ਸਾਥੀਆਂ ਵੱਲੋਂ ਚੋਣ ਪ੍ਰਚਾਰ ਹੋਰ ਜ਼ਿਆਦਾ ਤੇਜ਼ ਕਰ ਦਿੱਤਾ ਗਿਆ ਹੈ, ਕਿਉਂਕਿ ਚੋਣ ਕਮਿਸ਼ਨ ਵੱਲੋਂ ਉਹਨਾਂ ਦੇ ਕਾਗਜ਼ ਸਵੀਕਾਰ ਕਰਨ ਦੀ ਗੱਲ ਰੱਖੀ ਗਈ ਹੈ, ਕਿਉਂਕਿ ਕਿਤੇ ਨਾ ਕਿਤੇ ਕੁਝ ਲੋਕਾਂ ਦਾ ਤਰਕ ਸੀ ਕਿ ਸ਼ਾਇਦ NSA ਦੇ ਕਰਕੇ ਅਮ੍ਰਿਤਪਾਲ ਸਿੰਘ ਦੇ ਕਾਗਜ਼ ਰੱਦ ਹੋ ਸਕਦੇ ਨੇ। ਤੇ ਦੱਸ ਦਈਏ ਕਿ ਉੱਥੇ ਹੀ ਅੱਜ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਦਰਬਾਰ ਸਾਹਿਬ ਵਿਖੇ ਆਪਣੇ ਛੋਟੇ ਬੱਚੇ ਦੇ ਨਾਲ ਨਤਮਸਤਕ ਹੋਣ ਦੇ ਲਈ ਪਹੁੰਚੇ ਤੇ ਇਸ ਸਮੇਂ ਉਹ ਗੁਰਦੁਆਰਾ ਸਾਹਿਬ ਬਾਬਾ ਬੁੱਢਾ ਜੀ ਸਾਹਿਬ ਵਿਖੇ ਨਤਮਸਤਕ ਹੋਏ, ਜਿੱਥੇ ਕਿ ਉਹ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਨੂੰ ਵੀ ਮਿਲੇ ਅਤੇ ਇਸ ਮੌਕੇ ਉਹਨਾਂ ਦੇ ਵਿੱਚ ਵਿਚਾਰ ਵਟਾਂਦਰਾ ਵੀ ਹੋਇਆ। ਤੇ ਉੱਥੇ ਹੀ ਇਸ ਮੌਕੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਜੋ ਕਿ ਅਮ੍ਰਿਤਪਾਲ ਸਿੰਘ ਦੀ ਹੈ, ਜੋ ਕਿ ਪੁਰਾਣੀ ਵੀਡੀਓ ਹੈ, ਜਿਸ ਦੇ ਵਿੱਚ ਉਹਨਾਂ ਨੇ ਕੁਝ ਅਜਿਹੀਆਂ ਗੱਲਾਂ ਕਹੀਆਂ ਨੇ ਜਿਸ ਦੇ ਬਾਰੇ ਕਿਹਾ ਜਾ ਰਿਹਾ ਹੈ ਕਿ ਇਸ ਵੀਡੀਓ ਦੇ ਵਿੱਚ ਅਮ੍ਰਿਤਪਾਲ ਸਿੰਘ ਵੱਲੋਂ ਅਕਾਲੀ ਦਲ ਬਾਦਲ ਦੇ ਖਡੂਰ ਸਾਹਿਬ ਤੋਂ ਲੋਕ ਸਭਾ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨੂੰ ਕਹੀਆਂ ਗਈਆਂ ਇਹ ਗੱਲਾਂ ਦਾ ਜਵਾਬ ਹੈ, ਜਿਸ ਦੇ ਵਿੱਚ ਉਹਨਾਂ ਨੇ ਅਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੂੰ ਅਤੇ ਉਹਨਾਂ ਦੀ ਟੀਮ ਨੂੰ ਉਹਨਾਂ ਦੇ ਨਾਲ ਡਿਬੇਟ ਕਰਨ ਦੇ ਲਈ ਚੈਲੰਜ ਕੀਤਾ ਸੀ। ਤੇ ਉੱਥੇ ਹੀ ਕੁਝ ਸਿੰਘਾਂ ਵੱਲੋਂ ਵੀ ਵਿਰਸਾ ਸਿੰਘ ਵਲਟੋਹਾ ਨੂੰ ਇਹ ਚੈਲੰਜ ਕਬੂਲ ਕਰਦਿਆਂ ਕੁਝ ਅਜਿਹੀਆਂ ਗੱਲਾਂ ਕਹੀਆਂ ਗਈਆਂ ਨੇ ਜੋ ਕਿ ਚਰਚਾ ਦਾ ਵਿਸ਼ਾ ਬਣ ਗਈਆਂ ਨੇ। ਸੋ ਬੈਕ ਟੂ ਬੈਕ ਹਰ ਇੱਕ ਅਪਡੇਟ ਇਸੇ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ। ਸੋ ਸਾਰੇ ਵੀਰ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ ਤੇ ਇਸ ਸਾਰੇ ਮਸਲੇ ਬਾਰੇ ਆਪਣੀ ਰਾਏ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਵੀਡੀਓ ਨੂੰ ਲਾਈਕ ਕਰਕੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ।
ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਜੀ ਹਾਰਨੇ ਨਹੀਂ ਚਾਹੀਦੇ, ਵੱਡੀ ਲੀਡ ਦੇ ਨਾਲ ਜਿੱਤਣਗੇ। ਜੇਕਰ ਵਿਸ਼ਵਾਸ ਦਿਵਾਉਂਦੇ ਹੋ, ਦੋਵੇਂ ਹੱਥ ਖੜੇ ਕਰਕੇ ਜੈਕਾਰਾ ਲਾ ਦਿਓ। ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਭਾਰੀ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਘੁਮਿਆਰੀ ਵਾਲਾ ਸਾਰੇ ਭਾਈ ਅਮ੍ਰਿਤਪਾਲ ਸਿੰਘ ਦੇ ਸਪੋਰਟ ਵਿੱਚ, ਹੱਕ ਵਿੱਚ ਵੋਟ ਪਾਉਣ ਲਈ ਪੂਰਾ ਪਿੰਡ, ਸਾਰੇ ਪਿੰਡ ਦੇ ਨਗਰ ਸਾਰਾ ਵੱਧ ਤੋਂ ਵੱਧ ਵੋਟ ਪਾ ਕੇ ਉਹਨੂੰ ਕਾਮਯਾਬ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਵਿਸ਼ਵਾਸ ਦਿਵਾਉਂਦੇ ਆ ਪੂਰਾ।
ਭਾਈ ਅਮ੍ਰਿਤਪਾਲ ਸਿੰਘ ਭਾਈ ਅਮ੍ਰਿਤਪਾਲ ਸਿੰਘ ਜਿੰਦਾਬਾਦ। ਪੰਥ ਕੀ ਜਿੱਤ, ਪੰਥ ਕੀ ਜਿੱਤ। ਬੋਲੇ ਸੋ ਨਿਹਾਲ।
ਆਇਆ ਭਾਈ ਬੋਲਣ ਲੱਗੇ, ਬੋਲੇ, ਚੱਲ ਬੋਲ।
ਅਸੀਂ ਜੀ ਪਿੰਡ ਘੁਮਿਆਰੀ ਵਾਲਾ ਨਗਰ ਤੇ ਸੰਗਤ, ਸਾਰੇ ਨਗਰ ਨੇ ਇਕੱਠ ਕੀਤਾ ਹੈ ਕਿ ਮਤਾ ਪਾਸ ਕੀਤਾ ਹੈ ਕਿ ਅਸੀਂ ਇੱਕ ਮੁੱਠ ਹੋ ਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਵੋਟ ਪਾਵਾਂਗੇ, ਬਿਲਕੁਲ ਡਟ ਕੇ ਵੋਟ ਪਾਵਾਂਗੇ ਜੀ। ਅੱਜ ਅਸੀਂ ਮਤਾ ਪਾਸ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਇਹ ਜੋ ਮਤਾ ਪਾਇਆ ਗਿਆ ਹੈ ਕਿ ਅਸੀਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਜੋ ਨਾਲ ਖੜੇ ਹਾਂ ਤੇ ਹਰ ਵੇਲੇ ਖੜੇ ਰਵਾਂਗੇ, ਕਿਉਂਕਿ ਉਹਨਾਂ ਨੇ ਸਾਡੀ ਸਿੱਖੀ ਨੂੰ ਪ੍ਰਫੁੱਲਤ ਕੀਤਾ ਹੈ, ਲੋਕਾਂ ਨੂੰ ਨਸ਼ਿਆਂ ਤੋਂ ਬਚਾਇਆ ਹੈ। ਇਸੇ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਸੰਗਤਾਂ ਭਾਈ ਉਹਨਾਂ ਦੇ ਨਾਲ ਹਨ। ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ ਜੀ ਸਾਰੇ ਵੀਰਾਂ ਦਾ।
ਜ਼ੋਰਾਵਰ ਸਿੰਘ ਦਾ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਮੇਰੇ ਸਾਰੇ ਉਹ ਲੀਡਰ ਜਿਹੜੇ ਰਾਤ ਦਿਨ ਕੌਮ ਦੀ ਚੜ੍ਹਦੀ ਕਲਾ ਲੋਚਦੇ ਆ ਔਰ ਤੁਹਾਡਾ ਮੇਰਾ ਦਿਲ ਦੀਆਂ ਗਹਿਰਾਈਆਂ ਤੋਂ ਜੀ ਕਰਦਾ ਕਿ ਤੁਹਾਡੇ ਅਗਾੜੀ ਮੈਂ ਸਜਦਾ ਕਰਾਂ। ਇਹ ਉਹ ਪੰਜਾਬ ਹੈ, ਉਹ ਮਾਝਾ ਹੈ ਜਿਨ੍ਹਾਂ ਹਮੇਸ਼ਾ ਹੀ ਮੋਰਚੇ ਫਤਿਹ ਕੀਤੇ ਹੈ। ਤੇ ਇਹ ਮੈਂ ਵਿਸ਼ਵਾਸ ਦਿਵਾਉਂਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ, ਸਰਦਾਰ ਤਰਸੇਮ ਸਿੰਘ ਜੀ ਹੋਣਾਂ ਨੂੰ, ਕਿ ਇਹ ਜਦੋਂ ਵੀ ਤੁਰਦੇ ਆ ਇਹ ਫਤਿਹ ਕਰਦੇ ਆ। ਇਹ ਸਿੰਘ ਨਿੱਝਰ ਤੇ ਭਾਈ ਪਰਮਜੀਤ ਸਿੰਘ ਪੰਜਵੜ ਤੇ ਲਖਬੀਰ ਸਿੰਘ ਰੋਡੇ, ਇਹ ਸਾਰਿਆਂ ਨੂੰ ਟੇਢੇ ਢੰਗ ਨਾਲ ਦਿੱਲੀ ਦੇ ਤਖਤ ਤੇ ਸ਼ਹੀਦ ਕਰ ਦਿੱਤਾ ਹੈ। ਅੱਜ ਤੱਕ ਸਾਡੀਆਂ ਚੁੰਨੀਆਂ ਦਾ ਇਨਸਾਫ ਨਹੀਂ ਮਿਲਿਆ, ਸਾਡੀਆਂ ਪੱਗਾਂ ਆਜ਼ਾਦ ਕਰਨ ਦਾ ਵੇਲਾ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਪੰਜਾਬ ਦੇ ਨੌਜਵਾਨੋ, ਇਹ ਤੁਹਾਡੀ ਅਣਖ ਤੇ ਗੈਰਤ ਦਾ ਆਪਾਂ ਫੈਸਲਾ ਕਰਨਾ ਹੈ। ਤੇ ਜਿਹੜੇ 8 ਬੰਦੇ ਕਤਰ ਦੇ ਵਿੱਚੋਂ ਮੋਦੀ ਸੰਗੀਨ ਜੁਰਮਾਂ ਦੇ ਹੇਠ ਜਿਨ੍ਹਾਂ ਨੂੰ ਫਾਂਸੀ ਹੋਈ ਸੀ, ਉਹਨਾਂ ਨੂੰ ਛੁਡਾ ਕੇ ਲੈ ਕੇ ਆ ਸਕਦਾ ਹੈ ਕਿ ਪੰਜਾਬ ਆਪਣੇ ਸਿੱਖਾਂ ਨੂੰ ਜੇਲ੍ਹਾਂ ਚੋਂ ਨਹੀਂ ਛੁਡਾ ਸਕਦਾ? ਤੇ ਪੰਜਾਬ ਇੱਕ ਦੇਸ਼ ਹੈ, ਸਾਡੇ ਕੋਲ ਤਖਤ ਤੇ ਸਾਡੀ ਬੋਲੀ ਤੇ ਪਹਿਰਾਵਾ ਤੇ ਪਾਣੀ ਤੇ ਕਿਸਾਨੀ ਤੇ ਜਵਾਨੀ ਤੇ ਗ੍ਰੰਥ, ਜਿਹੜੀਆਂ ਕੌਮਾਂ ਕੋਲੋਂ ਚੀਜ਼ ਹੁੰਦੀ ਉਹ ਦੇਸ਼ ਹੁੰਦਾ ਹੈ। ਸਾਡਾ ਸੂਬਾ ਨਹੀਂ, ਪੰਜਾਬ ਪੰਜ ਦਰਿਆਵਾਂ ਦੀ ਧਰਤੀ ਦੇਸ਼ ਹੈ। ਇੱਕ ਦੇਸ਼ ਦੀ ਦੂਜੇ ਦੇਸ਼ ਨਾਲ ਟੱਕਰ ਹੈ ਤੇ ਉਹ ਦੇਸ਼ ਅੱਜ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ। ਹਰਿਆਣੇ ਦੀ ਖੱਟਰ ਸਰਕਾਰ ਪੰਜਾਬ ਦੀ ਧਰਤੀ ਤੇ ਆਣ ਕੇ ਸਾਡੇ ਨੌਜਵਾਨਾਂ ਨੂੰ ਟੇਢੇ ਢੰਗ ਨਾਲ ਕਿਸਾਨਾਂ ਨੂੰ ਸ਼ਹੀਦ ਕਰਦੀ ਹੈ। 800 ਤੋਂ ਲਾਸ਼ ਵੱਧ ਸਾਡੀ ਪੰਜਾਬ ਨੂੰ ਭੇਜ ਕੇ ਤੇ ਕਹਿੰਦੇ ਆ ਇਹ ਡੈਮੋਕ੍ਰੇਸੀ ਹੈ। ਜੇ ਇਹ ਡੈਮੋਕ੍ਰੇਸੀ ਹੈ ਤੇ ਫਿਰ ਸਾਡੇ 35-35 ਸਾਲਾਂ ਤੋਂ, 25-25 ਸਾਲਾਂ ਤੋਂ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਉਹ ਬਾਹਰ ਰਿਹਾਅ ਕਿਉਂ ਨਹੀਂ ਕੀਤੇ ਗਏ? ਜੇ ਬੀਬੀ ਬਿਲਕਿਸ ਬਾਨੋ ਦੇ ਕਾਤਲ 6 ਸਾਲ ਤੋਂ ਪਹਿਲਾਂ ਹੀ ਰਿਹਾ ਹੋ ਸਕਦੇ 15 ਅਗਸਤ ਵਾਲੇ।
ਭਾਵਨਾ ਨਹੀਂ ਸੀ ਹੈਗੀ। ਸਾਡੇ ਕੋਲ ਨਾਇਕ ਸਨ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵਰਗੇ ਵੀ, ਜਿਨ੍ਹਾਂ ਨੇ ਇਸ ਦੇਸ਼ ਦੀ ਬਹੁਤ ਵੱਡੀ ਆਰਮੀ ਤੇ ਹੋਰ ਦੇਸ਼ਾਂ ਦੀ ਮਦਦ ਨਾਲ ਜਿਹੜੀ ਆਰਮੀ ਆਈ ਸੀ ਉਹਦੇ ਨਾਲ ਮੁਕਾਬਲਾ ਕੀਤਾ, ਮੁਕਾਬਲਾ ਕਰਕੇ ਸ਼ਹੀਦੀ ਪਾਈ। ਤੇ ਜੇ ਬਾਈ ਚਾਂਸ ਉਹ ਹੱਥ ਖੜੇ ਕਰਕੇ ਆ ਜਾਂਦੇ ਨਾ ਅਕਾਲੀਆਂ ਵਾਂਗ, ਤੇ ਅਸੀਂ ਅੱਜ ਸਿੱਖੀ ਦੀ ਗੱਲ ਕਿੱਥੇ ਕਰਨੀ ਸੀ? ਅਸੀਂ ਹੀਣੇ ਹੋ ਕੇ ਜੀਣਾ ਸੀ ਇੱਥੇ ਲੋਕਾਂ ਦੇ ਅੱਗੇ, ਸਾਡੀ ਨਜ਼ਰ ਝੁਕ ਜਾਣੀ ਵੀ ਹਾਂ ਤੁਹਾਡਾ ਤਾਂ ਕਹਿੰਦਾ ਵੀ ਮੈਂ ਹਥਿਆਰ ਨਹੀਂ ਸੁੱਟਦਾ, ਤੇ ਵੇਖਿਆ ਫਿਰ ਦੋਵਾਂ ਘੰਟੇ ਜਾ ਕੇ ਫੜ ਕੇ ਬਾਹਰ ਲਿਆਂਦਾ। ਮਤਲਬ ਇਹ ਸਪਿਰਿਟ ਜਿਹੜੀ ਸੰਤਾਂ ਨੂੰ ਮਿਲੀ ਸੀ ਉਹ ਸੈਕੂਲਰਿਜ਼ਮ ਵਿੱਚੋਂ ਮਿਲੀ ਕਿ ਧਰਮ ਚੋਂ ਮਿਲੀ ਸੀ?
ਬੰਦਿਆਂ ਦੀ ਲੋੜ ਹੈ। ਜਿਹੜੇ ਆਪਾਂ 5-6 ਹਜ਼ਾਰ ਸਿਆਸੀ ਡਾਕੂ ਬੈਠੇ ਆ, ਵਿਧਾਨ ਸਭਾ 'ਚ ਬੈਠੇ ਆ, ਪਾਰਲੀਮੈਂਟ 'ਚ ਬੈਠੇ ਆ, ਇਹਨਾਂ ਨੂੰ ਸੁਧਾਰਨ ਵਾਸਤੇ, ਸਿਆਸੀ ਡਾਕੂ ਜਿਹੜੇ ਸਰਕਾਰੀ ਮੁਲਾਜ਼ਮ ਆ, ਇਹਨਾਂ ਨੂੰ ਸੁਧਾਰਨ ਵਾਸਤੇ ਇਸ ਵੇਲੇ 600 ਭਿੰਡਰਾਂ ਦੀ ਲੋੜ ਆ ਵੀ ਹਰੇਕ ਜ਼ਿਲ੍ਹੇ 'ਚ ਇੱਕ ਇੱਕ ਭਿੰਡਰਾਂ ਵਾਲਾ ਆ ਕੇ ਬਹਿ ਜੇ।
ਠੀਕ ਹੈ ਜੀ। ਹਾਂਜੀ। ਹੂੰ। ਅੱਛਾ ਜੀ, ਹੁਣ ਭਿੰਡਰਾਂ ਵਾਲੇ ਦੀ ਜ਼ਰੂਰਤ ਹੈ ਜਾਣੀ ਕਿ
ਜਮਾਂ ਬਹੁਤ ਹੁਣ ਦੇਸ਼ ਭਿੰਡਰਾਂ ਦੀ ਜ਼ਰੂਰਤ ਨੂੰ ਮਹਿਸੂਸ ਕਰਨ ਲੱਗਿਆ।
ਤੁਸੀਂ ਮੰਨਦੇ ਆ ਇਸ ਚੀਜ਼ ਨੂੰ?
ਮੈਂ ਮੰਨਦਾ ਜੀ ਇਸ ਚੀਜ਼ ਨੂੰ ਚੰਗੀ, ਹਿੰਦੂ ਹੋਣ ਦੇ ਨਾਤੇ ਫਿਰ ਵੀ ਮੰਨਦਾ। ਪਾ ਦੇ ਆ ਨਵੇੜ।
ਠੀਕ ਆ।
ਆਪਾਂ ਇੱਕ ਬੰਦੇ ਨੂੰ ਕਹੀਏ ਵੀ ਅਸੀਂ ਤੇਰੇ ਨਾਲ ਆ, ਤੂੰ ਧਰਮ ਯੁੱਧ ਮੋਰਚਾ ਲਾ, ਉਹਨੂੰ ਕਹਿ ਕੇ ਧਰਮ ਯੁੱਧ ਮੋਰਚਾ ਲਵਾ ਦੇਣਾ ਤੇ ਦੂਜੇ ਬੰਨੇ ਗਦਾਰੀ ਕਰਕੇ ਦਿੱਲੀ ਨੂੰ ਜਾ ਕੇ ਕਹਿ ਦੇਣਾ ਵੀ ਤੁਸੀਂ ਅਟੈਕ ਕਰੋ, ਅਟੈਕ ਕਰ ਦਿਓ। ਇਹ ਕੋਈ ਬੰਦਿਆਂ ਵਾਲੀ ਗੱਲ ਆ ਵਲਟੋਇਆ? ਕੋਈ ਸ਼ਰਮ ਕਰ, ਕੋਈ ਸ਼ਰਮ। ਤੈਨੂੰ ਪੰਥ ਦਾ ਹੁਣ ਸਾਥ ਦੇਣਾ ਚਾਹੀਦਾ ਸੀ। ਤੂੰ ਡਿਬੇਟ ਕਰਨੀ ਆ ਅੰਮ੍ਰਿਤਪਾਲ ਸਿੰਘ ਨਾਲ, ਉਹ ਤੇ ਦੂਰ ਦੀ ਗੱਲ ਆ, ਤੂੰ ਸਾਡੇ ਨਾਲ ਆ, ਡਿਬੇਟ ਕਰ ਆ ਬੈਠ। ਕਦੋਂ ਬਹਿਣਾ ਈ? ਦੇ ਟਾਈਮ, ਅਸੀਂ ਤਿਆਰ ਆ। ਅੱਲੋਵਾਲ ਤੋਂ ਅਸੀਂ ਸਿੰਘ ਆ, ਜਦੋਂ ਤੇਰਾ ਟਾਈਮ ਲੱਗੇ ਅਸੀਂ ਤਿਆਰ ਆ। ਨੰਬਰ ਸਾਡਾ 7717719940, ਜਦੋਂ ਤੇਰਾ ਜੀ ਕਰੇ ਡਿਬੇਟ ਜਦੋਂ ਅਸੀਂ ਕਰਾਂਗੇ। ਹਾਂਜੀ, ਵਾਹਿਗੁਰੂ।
ਇੰਨੀ ਸ਼ਰਮਿੰਦਗੀ ਹੋਣੀ ਮਹਿਸੂਸ ਕਿ ਖੜਨ ਜੋਗੀ ਜਗ੍ਹਾ ਨਹੀਂ ਮਿਲਣੀ। ਵਲਟੋਹਾ ਕੌਣ ਆ? ਕੋਈ ਵਲਟੋਹੇ ਨੂੰ ਨਹੀਂ ਜਾਣਦਾ। ਇੱਥੇ ਨਿੱਕੇ ਨਿੱਕੇ ਬੱਚਿਆਂ ਦੇ ਦਿਲਾਂ 'ਚ ਵਸਿਆ ਭਾਈ ਅੰਮ੍ਰਿਤਪਾਲ ਸਿੰਘ।
ਬਿਲਕੁਲ।
ਬੇਨਤੀ ਨੂੰ ਪ੍ਰਵਾਨ ਕਰਨਾ।
ਬਾਕੀ ਵਲਟੋਹੇ ਨੂੰ ਜਾਣਦੇ ਵੀ ਆ ਕੁਝ ਲੋਕ, ਕਿਹੜੀ ਗੱਲੋਂ? ਗੱਦਾਰੀ ਵੱਲੋਂ। ਤੇ ਗੱਦਾਰੀ ਵੱਲੋਂ ਅਸੀਂ ਤੇ ਜਾਣਦੇ ਆ ਵੀ ਗੱਦਾਰ ਵਾਂ ਤੂੰ, ਬਹੁਤ ਵੱਡਾ ਗੱਦਾਰ ਤੂੰ, ਹੋਰ ਤੈਨੂੰ ਅਸੀਂ ਨਹੀਂ ਤੈਨੂੰ ਜਾਣਦੇ ਵੀ ਤੂੰ ਕੌਣ ਆ। ਗੱਦਾਰ ਹੀ ਅਸੀਂ ਸਮਝਦੇ ਆ ਪੂਰੀ ਪਾਰਟੀ ਨੂੰ, ਤੇ ਹੈ ਵੀ ਤੁਸੀਂ ਗੱਦਾਰ। ਤੁਹਾਡਾ ਕੰਮ ਕੀ ਸੀ? ਅਕਾਲੀ ਐੜੇ ਨਾਲ, ਤੇ ਤੁਹਾਂ ਐੜਾ ਲਾਹ ਕੇ ਤੇ ਕੱਕਾ ਰਹਿ ਗਏ ਜੇ। ਕੋਈ ਸ਼ਰਮ ਕਰੋ, ਅਸੀਂ ਤੁਹਾਨੂੰ ਕਹਿ ਨਹੀਂ ਸਕਦੇ ਵੀ ਕੀ ਜੇ ਤੁਸੀਂ ਹੋਣਾ। ਆ ਡਿਬੇਟ ਜਦੋਂ ਤੇਰਾ ਜੀ ਕਰਦਾ ਆ ਜਾ, ਖੁੱਲਾ ਮੌਕਾ। ਹਾਂਜੀ, ਵਾਹ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਜਿਹੜੀ ਵੀਡੀਓ ਆ, ਉਹਦਾ ਇੱਕੋ ਹੀ ਕਾਰਨ ਆ ਕਿ ਜੋ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਜੀ ਇਲੈਕਸ਼ਨ ਵਿੱਚ ਖੜੇ ਨੇ ਤੇ ਉਹਨੂੰ ਇੱਕ ਜਿਹੜਾ ਪੰਥਕ ਹੈ ਨਹੀਂ ਬੰਦਾ, ਆਪਣੇ ਆਪ ਨੂੰ ਪੰਥਕ ਕਹਿੰਦਾ, ਆਪਣੇ ਆਪ ਨੂੰ ਕਹਿੰਦਾ ਮੈਂ ਜੇਲ੍ਹਾਂ ਕੱਟ ਕੇ ਆਇਆ ਵਾਂ, ਉਹ ਕਈ ਤਰ੍ਹਾਂ ਦੇ ਸਵਾਲ ਕਰਨ ਡਿਆ, ਕਿਉਂਕਿ ਐ ਡਰਿਆ ਪਿਆ ਵਾ। ਉਹ ਬਿਲਕੁਲ ਉਹਦਾ ਮੂੰਹ ਵੀ ਨਿੱਕਾ ਜਿਹਾ ਹੋ ਗਿਆ ਹੁਣ ਵੀ ਹਾਰ ਦਿਖ ਰਹੀ ਆ। ਪਿੰਡਾਂ 'ਚ ਤੋਂ ਵਰਕਰ ਇਕੱਠੇ ਨਹੀਂ ਹੋਣ ਡਏ, ਲੋਕਾਂ ਨੂੰ ਆਂਦਾ ਕਿ ਮੇਰੇ ਨਾਲ ਕਰੋ।
ਤੇ ਘਬਰਾਇਆ ਪਿਆ ਏ ਬਾਹਲਾ ਜ਼ਿਆਦਾ, ਤੇ ਕਹਿਣ ਡਿਆ ਮੈਂ ਦਿੱਲੀ ਦੀਆਂ ਚੀਕਾਂ ਪਵਾਈਆਂ ਸੀ। ਚੀਕਾਂ ਉਹਨੇ ਦਿੱਲੀ ਦੀਆਂ ਕੀ ਪਵਾਈਆਂ? ਦਿੱਲੀ ਦੀਆਂ ਚੀਕਾਂ ਪਵਾਈਆਂ ਵਾ ਸਤਵੰਤ ਸਿੰਘ ਹੋਣਾ ਤੇ ਬੇਅੰਤ ਸਿੰਘ ਹੋਣਾ, ਦਿੱਲੀ ਦੀਆਂ ਚੀਕਾਂ ਪਾਉਣ ਵਾਲੇ ਉਹ ਆ। ਤੇ ਬਾਕੀ ਉਹ ਆਂਦਾ ਮੈਨੂੰ ਮਾਣ ਆ ਮੈਂ ਜੇਲ੍ਹਾਂ ਕੱਟੀਆਂ। ਤੇ ਜੇਲ੍ਹਾਂ ਉਹਨੇ ਕਿਹੜੀਆਂ ਕੱਟੀਆਂ ਖਾਲਸਾ ਜੀ? ਜੇਲ੍ਹਾਂ ਉਹਨੇ ਕੱਟੀਆਂ ਵਾ VIP ਕਮਰਿਆਂ ਦੇ ਵਿੱਚ। ਤੁਸੀਂ ਹਿਸਾਬ ਲਾਓ VIP ਕਮਰੇ ਦੇ ਵਿੱਚ ਰਹਿਣਾ ਕਿੰਨਾ ਕੁ ਔਖਾ ਵਾ। ਤੇ ਬਾਕੀ ਇੱਕ ਇੰਨੀ ਮਾਨਸਿਕਤਾ ਹੀਣਾ ਹੋ ਗਿਆ ਵਾ, ਕਹਿਣ ਡਿਆ ਵੀ ਜੇਲ੍ਹ ਦੇ ਵਿੱਚ ਮੈਨੂੰ ਪੁਲਿਸ ਵਾਲੇ ਕਹਿੰਦੇ ਸੀ ਵੀ ਤੁਹਾਨੂੰ ਚੁੱਕਣ ਆਏ ਆ। ਜਿਹੜਾ ਬੰਦਾ ਹੈ ਹੀ ਪਹਿਲਾਂ ਜੇਲ੍ਹ ਦੇ ਵਿੱਚ ਆ, ਤੇ ਉਹਨੂੰ ਪੁਲਿਸ ਨੇ ਚੁੱਕ ਕੇ ਖੜਨਾ ਕਿੱਥੇ ਆ?
ਤੁਸੀਂ ਸੋਚੋ ਵੀ ਇੰਨਾ ਬੰਦਾ ਘਬਰਾ ਉੱਠਿਆ ਵਾ, ਜੇਲ੍ਹ ਦੇ ਵਿੱਚ ਪੁਲਿਸ ਵਾਲੇ ਚੁੱਕਣ ਆਏ, ਤੇ ਬਾਕੀ ਉਹ ਕਹਿੰਦਾ ਵੀ ਮੈਂ ਦਰਬਾਰ ਸਾਹਿਬੋਂ ਆਇਆ। ਦਰਬਾਰ ਸਾਹਿਬੋਂ ਕਿੱਦਾਂ ਆਇਆ? ਉਹ ਹੱਥ ਖੜੇ ਕਰਕੇ। ਹੱਥ ਖੜੇ ਕਰਨ ਤੋਂ ਬਗੈਰ ਜਿਹੜਾ ਬੰਦਾ ਆਉਂਦਾ ਸੀ ਨਾ, ਉਹਨੂੰ ਗੋਲੀ ਵੱਜਦੀ ਸੀ। ਜੇ ਇਹ ਨਹੀਂ ਹੱਥ ਖੜੇ ਕਰਕੇ ਆਇਆ ਤੇ ਇਹ ਬਾਹਰ ਕਿਵੇਂ ਆ ਗਿਆ? ਦੂਸਰੀ ਗੱਲ, ਆਪਾਂ ਇੱਕ ਬੰਦੇ ਨੂੰ ਕਹੀਏ ਵੀ ਅਸੀਂ ਤੇਰੇ ਨਾਲ ਆ, ਤੂੰ ਧਰਮ ਯੁੱਧ ਮੋਰਚਾ ਲਾ, ਉਹਨੂੰ ਕਹਿ ਕੇ ਧਰਮ ਯੁੱਧ ਮੋਰਚਾ ਲਵਾ ਦੇਣਾ, ਤੇ ਦੂਜੇ ਬੰਨੇ ਗਦਾਰੀ ਕਰਕੇ ਦਿੱਲੀ ਨੂੰ ਜਾ ਕੇ ਕਹਿ ਦੇਣਾ ਵੀ ਤੁਸੀਂ ਅਟੈਕ ਕਰੋ, ਅਟੈਕ ਕਰ ਦਿਓ। ਇਹ ਕੋਈ ਬੰਦਿਆਂ ਵਾਲੀ ਗੱਲ ਆ ਵਲਟੋਇਆ? ਕੋਈ ਸ਼ਰਮ ਕਰ, ਕੋਈ ਸ਼ਰਮ। ਤੈਨੂੰ ਪੰਥ ਦਾ ਹੁਣ ਸਾਥ ਦੇਣਾ ਚਾਹੀਦਾ ਸੀ। ਤੂੰ ਡਿਬੇਟ ਕਰਨੀ ਆ ਅੰਮ੍ਰਿਤਪਾਲ ਸਿੰਘ ਨਾਲ, ਉਹ ਤੇ ਦੂਰ ਦੀ ਗੱਲ ਆ, ਤੂੰ ਸਾਡੇ ਨਾਲ ਆ, ਡਿਬੇਟ ਕਰ ਆ, ਬੈਠ। ਕਦੋਂ ਬਹਿਣਾ ਈ? ਦੇ ਟਾਈਮ, ਅਸੀਂ ਤਿਆਰ ਆ। ਅੱਲੋਵਾਲ ਤੋਂ ਅਸੀਂ ਸਿੰਘ ਆ, ਜਦੋਂ ਤੇਰਾ ਟਾਈਮ ਲੱਗੇ ਅਸੀਂ ਤਿਆਰ ਆ। ਨੰਬਰ ਸਾਡਾ 7717319940। ਜਦੋਂ ਤੇਰਾ ਜੀ ਕਰੇ ਡਿਬੇਟ ਜਦੋਂ ਅਸੀਂ ਕਰਾਂਗੇ। ਹਾਂਜੀ, ਵਾਹਿਗੁਰੂ।
ਬਿਲਕੁਲ ਬਿਲਕੁਲ ਜੀ, ਇਦਾਂ ਹੀ ਆ ਜੀ। ਅਸੀਂ ਬਿਲਕੁਲ ਤਿਆਰ ਬਰ ਤਿਆਰ ਵਾਂ, ਕਿਉਂਕਿ ਜਿਹੜਾ ਕਹਿੰਦਾ ਮੈਂ ਸੰਤਾਂ ਦੇ ਨਾਂ ਰਹਿੰਦਾ ਰਿਹਾ ਵਾਂ, ਜੇ ਸੰਤਾਂ ਦੇ ਨਾਂ ਰਹਿੰਦਾ ਤਾਂ ਸ਼ਹੀਦੀ ਕਿਉਂ ਨਹੀਂ ਪਾਈ? ਇਹਨਾਂ ਨੇ ਬਾਹਰ ਆਣ ਕੇ ਪੰਥਕ ਬਣ ਕੇ ਤੇ ਵੋਟਾਂ ਲੈ ਕੇ ਮਤਲਬ ਕੁਰਸੀਆਂ ਲਈਆਂ ਇਹਨਾਂ ਨੇ ਤੇ ਮੁੜ ਕੇ ਆਪਣੇ ਇਹਨਾਂ ਨੇ ਕਾਰੋਬਾਰ ਚਲਾਏ ਆ। ਅੱਜ ਤੱਕ ਹੁਣ ਕਹੀ ਜਾਂਦਾ ਮੈਂ ਪੰਥਕ ਵਾਂ, ਪੰਥਕ ਮੈਨੂੰ ਵੋਟ ਪਾਓ। ਪੰਥ ਵਾਸਤੇ ਕੀਤਾ ਕੀ ਇਹਨਾਂ ਨੇ?
ਦੱਸੇ ਜੋ ਕੀਤਾ ਪੰਥ ਵਾਸਤੇ ਉਹ ਸਾਨੂੰ ਦੱਸੇ।
ਸਾਰੇ ਲੋਕੀ ਤੇ ਨਸ਼ੇ ਤੇ ਲੱਗ ਗਏ।
ਹਾਂਜੀ, ਤੇ ਆਹ ਜਿਹੜੀ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਆ, ਉਹ ਕਿਹਨੇ ਦਿੱਤੀ ਆ? ਉਹਦੇ ਵਿੱਚ ਵੀ ਇਹਦਾ ਉਹਦੇ ਉੱਤੇ।
ਉਹਦੇ ਵਾਸਤੇ ਬੋਲਿਆ, ਉਹਦੇ ਡਿਬੇਟ ਰੱਖ,
ਬਾਕੀ ਆ ਗੋਲੀ ਕਾਂਡ ਜਿਹੜਾ ਹੋਇਆ ਕੋਟਕਪੂਰੇ, ਉਹਦੇ ਉੱਤੇ ਰੱਖ। ਜਿੱਤੇ ਡਿਬੇਟ ਕਰ, ਤੂੰ ਤਿਆਰ ਹੋ, ਜਿਹੜੇ ਮੁੱਦਿਆਂ ਤੇ ਬੋਲਣਾ ਉਹਨਾਂ ਤੂੰ ਬੋਲਦਾ ਨਹੀਂ, ਤੇ ਬਿਨਾਂ ਮਤਲਬ ਤੋਂ ਹੁਣ ਭਾਈ ਸਾਹਿਬ ਉਹਨਾਂ ਦਾ ਸਾਥ ਦੇਣਾ ਸੀ ਤੇ ਹੁਣ ਤੂੰ
ਡਿਬੇਟ ਕਰ ਨਾ, ਵੱਡੀ ਲੀਡ ਨਾਲ ਜਿੱਤਣ ਡਿਆ ਆ।
ਇਹ ਵਲਟੋਏ ਦਾ ਤੇ ਉਹ ਕੰਮ ਆ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸਕੀਨ, ਅੰਤ ਕਾਲ ਕਾਤੀ ਕਟੇ ਬਾਸ ਨਰਕ ਮੋਲੀਨ।
ਹੂੰ
ਇਹੋ ਜਿਹੇ ਨਰਕੀ ਬੰਦੇ ਨੂੰ ਜਿਹੜਾ ਕੌਮ ਦਾ ਗਦਾਰ ਆ, ਅੱਜ ਭਾਈ ਸਾਹਿਬ ਦੀ ਉਂਗਲ ਚੁੱਕਦਾ ਏ। ਕਿਉਂ ਚੁੱਕਦਾ ਏ? ਕਿਉਂਕਿ ਇਹਨਾਂ ਦੀਆਂ ਰੋਟੀਆਂ ਸੇਕਣੀਆਂ ਬੰਦ ਹੋ ਜਾਣੀਆਂ।
ਹੂੰ
ਇਹੋ ਜਿਹੇ ਬੰਦੇ ਨੂੰ ਨਰਕਾਂ 'ਚ ਢੋਈ ਨਹੀਂ ਮਿਲਣੀ। ਇਹਨਾਂ ਨੂੰ ਜਿੱਤ ਦੀ ਆਸ ਕੀ, ਇਹਨਾਂ ਨੂੰ ਇੰਨੀ ਸ਼ਰਮਿੰਦਗੀ ਹੋਣੀ ਮਹਿਸੂਸ ਕਿ ਖੜਨ ਜੋਗੀ ਜਗ੍ਹਾ ਨਹੀਂ ਮਿਲਣੀ। ਵਲਟੋਹਾ ਕੌਣ ਆ? ਕੋਈ ਵਲਟੋਏ ਨੂੰ ਨਹੀਂ ਜਾਣਦਾ। ਇੱਥੇ ਨਿੱਕੇ ਨਿੱਕੇ ਬੱਚਿਆਂ ਦੇ ਦਿਲਾਂ 'ਚ ਵਸਿਆ ਭਾਈ ਅੰਮ੍ਰਿਤਪਾਲ ਸਿੰਘ।
ਬਿਲਕੁਲ।
ਬੇਨਤੀ ਨੂੰ ਪ੍ਰਵਾਨ ਕਰਨਾ।
ਬਾਕੀ ਵਲਟੋਹੇ ਨੂੰ ਜਾਣਦੇ ਵੀ ਆ ਕੁਝ ਲੋਕ, ਕਿਹੜੀ ਗੱਲੋਂ? ਗੱਦਾਰੀ ਵੱਲੋਂ। ਤੇ ਗੱਦਾਰੀ ਵੱਲੋਂ ਅਸੀਂ ਤੇ ਜਾਣਦੇ ਆ ਵੀ ਗੱਦਾਰ ਵਾਂ ਤੂੰ, ਬਹੁਤ ਵੱਡਾ ਗੱਦਾਰ ਤੂੰ।
ਹੂੰ
ਹੋਰ ਤੈਨੂੰ ਅਸੀਂ ਨਹੀਂ ਤੈਨੂੰ ਜਾਣਦੇ ਵੀ ਤੂੰ ਕੌਣ ਆ, ਗੱਦਾਰ ਹੀ ਅਸੀਂ ਸਮਝਦੇ ਆ ਪੂਰੀ ਪਾਰਟੀ ਨੂੰ। ਤੇ ਹੈ ਵੀ ਤੁਸੀਂ ਗੱਦਾਰ। ਤੁਹਾਡਾ ਕੰਮ ਕੀ ਸੀ? ਅਕਾਲੀ ਐਡੇ ਨਾਲ, ਤੇ ਤੁਹਾਂ ਐੜਾ ਲਾਹ ਕੇ ਤੇ ਕੱਕਾ ਰਹਿ ਗਏ ਜੇ। ਕੋਈ ਸ਼ਰਮ ਕਰੋ, ਅਸੀਂ ਤੁਹਾਨੂੰ ਕਹਿ ਨਹੀਂ ਸਕਦੇ ਵੀ ਕੀ ਜੇ ਤੁਸੀਂ ਹੋਣਾ। ਆ ਡਿਬੇਟ ਜਦੋਂ ਤੇਰਾ ਜੀ ਕਰਦਾ ਆ ਜਾ, ਖੁੱਲਾ ਮੌਕਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।